ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਖਵੀਰ ਸਿੰਘ ਦੌਧਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਹੜ੍ਹ ਪੀੜਤ ਪਿੰਡ ਸੀਗੇ, ਉਹਨਾਂ ਦੇ ਵਿੱਚ ਮੈਡੀਕਲ ਕੈਂਪ ਲਾਇਆ ਜਾ ਰਿਹਾ ਬੀਕੇਯੂ ਆਜ਼ਾਦ ਵੱਲੋਂ। ਜਲੰਧਰ ਤੋਂ ਡਾਕਟਰੀ ਟੀਮ ਆ ਜਿਹੜੀ ਨਾਲ ਸਹਿਯੋਗ ਕਰ ਰਹੀ ਹੈ। ਇਹ ਕੈਂਪ ਹੈ ਇੱਥੇ ਦੋ ਦਿਨਾਂ ਜਿਹੜਾ ਕੈਂਪ ਇੱਥੇ ਚੱਲੂਗਾ। ਸਾਡੇ ਜ਼ਿਲ੍ਹੇ ਦੇ ਆਗੂ ਜਗਰਾਜ ਸਿੰਘ ਜੀ ਦਦਾਊਰ ਇੱਥੇ ਗੇਟ ਦੇ ਉੱਤੇ ਆਪਣੀ ਡਿਊਟੀ ਨਿਭਾ ਰਹੇ ਆ। ਕੈਂਪ ਲੱਗ ਰਿਹਾ। ਇਹ ਡਾਕਟਰ ਆਪਣੇ ਰਾਜਨ ਜੀ ਸਿੱਧੂ ਪ੍ਰੋਪਰ ਆਪਣੀ ਟੀਮ ਦੇ ਨਾਲ ਨੇ, ਜਿਨ੍ਹਾਂ ਨੇ ਅੱਗੇ ਵੀ ਬਹੁਤ ਸਾਰੀਆਂ ਸੇਵਾਵਾਂ ਦਿੱਲੀ ਬਾਰਡਰ 'ਤੇ ਵੀ ਨਿਭਾਈਆਂ ਨੇ ਅਤੇ ਪਿੱਛੇ ਵੀ ਅਸੀਂ ਦੋ ਤਿੰਨ ਦਿਨ ਦਾ ਕੈਂਪ ਲਾ ਕੇ ਆਏ ਹਾਂ ਅਤੇ ਅੱਜ ਵੀ ਇਹ ਜਿਹੜਾ ਕੈਂਪ ਆ ਉਹ ਚੱਲ ਰਿਹਾ ਵਾ।
ਥੋੜਾ ਜਿਹਾ ਪਾਣੀ ਪੂਣੀ ਦਾ ਹੋਰ ਦੇ ਰਹੇ ਹਾਂ, ਮਲਟੀਵਿਟਾਮਿਨ ਦੇਣਾ।
ਇਹ ਜਿਹੜਾ ਕੈਂਪ ਆ ਦੋ ਦਿਨ ਲਗਾਤਾਰ ਚੱਲੂਗਾ ਇਹਨਾਂ ਪਿੰਡਾਂ ਦੇ ਵਿੱਚ। ਅਸੀਂ ਧੰਨਵਾਦੀ ਹਾਂ ਡਾਕਟਰ ਰਾਜਨ ਸਿੱਧੂ ਦੇ ਜਲੰਧਰ ਵਾਲਿਆਂ ਦੇ, ਜਿਹੜੇ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ। ਐਤਕੀ ਵਾਰ ਉਹ ਆਪਣੀ ਪ੍ਰੋਪਰ ਫੈਮਿਲੀ ਦੇ ਨਾਲ ਆਏ ਨੇ। ਆ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦਾ ਬੇਟਾ ਜੀ।
ਨਹੀਂ ਨਹੀਂ ਨਹੀਂ, ਉਹਨੂੰ ਚੰਗਾ ਪੈਰਾਸੀਟਾਮੋਲ ਹੀ ਲੈ ਲਓ। ਹੈਂ? ਅੱਛਾ, ਹੁਣ ਘਟਿਆ ਹੈਂ? ਥੋੜਾ ਘੱਟ ਹੈਗਾ। ਇਹ ਇੱਦਾਂ ਕਰੋ।
ਇੱਕ ਜੱਗ ਪਾਣੀ ਦਾ ਲੈ ਲਓ, ਉਹ 'ਚ ਘੋਲ ਲਓ।